ਹਾਂਜੀ ਹਾਂਜੀ।
ਠੀਕ ਆ, ਐ ਮੰਨੋ ਵੀ ਆਹ ਮਹੀਨਾ ਪੂਰਾ ਠੀਕ ਆ, ਆਹ ਮਹੀਨਾ ਬਈ ਐਂਡ ਤੱਕ, ਅਕਤੂਬਰ ਚੱਲ ਰਿਹਾ।
ਦੇ ਦਿਆਂਗੇ ਕੋਈ। ਹਾਂਜੀ ਹਾਂਜੀ।
ਅਕਤੂਬਰ ਦੀ ਲਾਸਟ ਤਰੀਕ ਤੱਕ ਜਿਹੜਾ ਬਾਈ ਗੱਡੀ ਲੈ ਕੇ ਜਾਊਗਾ, ਦੀਵਾਲੀ ਆਫਰ ਦੇ ਵਿੱਚ ਹੀ ਚੱਲੂਗਾ ਹੋਗਾ।
ਹਾਂਜੀ ਹਾਂਜੀ।
ਟੈਂਕੀ ਤੇਲ ਦੀ ਫੁੱਲ?
ਹਾਂਜੀ, ਚਾਹੇ ਡੀਜ਼ਲ ਹੈ, ਚਾਹੇ ਪੈਟਰੋਲ ਹੈ, ਟੈਂਕੀ ਬਿਲਕੁਲ ਫੁੱਲ ਕਰਾ ਕੇ ਦੇਵਾਂਗੇ ਨਾਲ ਵਾਲੇ ਪੰਪ ਤੋਂ।
ਹੋਰ ਕੋਈ ਆਫਰ ਤਾਂ ਨਹੀਂ?
ਨਹੀਂ ਨਹੀਂ, ਆਫਰ ਇੱਕੋ ਹੀ ਹੈ ਜੀ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜਿਆ ਸ਼ਹਿਰ ਬਠਿੰਡੇ ਕਾਰ ਟ੍ਰੈਂਡ ਵਾਲਿਆਂ ਦੇ, ਤੇ ਆਪਣੇ ਨਾਲ ਅੱਜ ਵੀਰ ਹੈਗਾ ਗੁਰਤੇਜ ਬਾਈ। ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ?
ਸਤਿ ਸ੍ਰੀ ਅਕਾਲ। ਸਿਹਤਾਂ ਠੀਕ ਨੇ?
ਹਾਂਜੀ ਹਾਂਜੀ ਬਾਈ, ਵਧੀਆ।
ਤੇ ਪੱਚੀ ਤੋਂ ਤੀਹ ਕਾਰਾਂ ਦਾ ਸਟਾਕ ਮੈਨੂੰ ਲੱਗਦਾ ਸਾਰੀਆਂ ਪੰਜਾਬ ਨੰਬਰ ਦੀਆਂ ਹੋਣਗੀਆਂ।
ਸਾਰੀਆਂ ਪੰਜਾਬ ਨੰਬਰ ਦੇ।
ਬਾਹਰਲਾ ਕੱਟ ਨੰਬਰ ਕੋਈ ਨਹੀਂ?
ਬਹੁਤ ਬਹੁਤ ਘੱਟ, ਕੋਈ ਸੌ ਚੋਂ ਇੱਕ ਕਾਰ ਭਾਵੇਂ।
ਇੱਕ ਅੱਧੀ ਹੋ ਸਕਦੀ ਹੈ। ਠੀਕ ਹੈ ਜੀ। ਤੇ ਸਟਾਰਟਿੰਗ ਵੀਰੇ ਫਿਰ ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ।
ਆਪਣੀ ਲੋਕੇਸ਼ਨ ਹੈਗੀ ਹੈ ਨਾਰਥ ਸਟੇਟ, ਇੰਡੀਅਨ ਆਇਲ ਪੰਪ ਦੇ ਜਮਾ ਬਿਲਕੁਲ ਨਾਲ ਤੇ ਆਉਣਾ ਹੈਗਾ ਸ਼ਹਿਰ ਬਠਿੰਡੇ।
ਹੂੰ। ਜੀ। ਬਠਿੰਡੇ ਸ਼ਹਿਰ ਦੇ ਵਿੱਚ। ਤੇ ਵਰਨਾ ਤੋਂ ਕਰਦੀ ਸਟਾਰਟ ਫਿਰ।
ਹਾਂਜੀ ਬਾਈ ਜੀ, ਵਰਨਾ ਹੈਗੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਸੈਕਿੰਡ ਓਨਰ ਦੀ ਹੈ ਵੀਰੇ।
ਜੀ। ਠੀਕ ਹੈ।
ਕੰਪਨੀ ਰਿਕਾਰਡ ਚੱਲੀ ਹੋਈ ਹੈ ਇੱਕ ਲੱਖ ਕਿਲੋਮੀਟਰ।
ਠੀਕ ਹੈ, ਪੰਦਰਾਂ ਮਾਡਲ।
ਪੰਦਰਾਂ ਮਾਡਲ।
ਕਿਹੜੀ ਹੈ? ਐਸ ਐਕਸ ਆ?
S X optional, push button start.
Top model ਗੱਡੀ।
ਹਾਂਜੀ ਬਾਈ।
ਲੈ ਮਿੱਤਰਾ, ਦਿਖਾ ਅੰਦਰੋਂ। ਇਹ ਸ਼ੇਪ ਵਾਲੀ ਵਰਨਾ ਬਹੁਤ ਘੱਟ ਮਿਲਦੀ ਹੈ, ਕਿਉਂਕਿ ਇੱਕ ਸਾਲ ਹੀ ਆਈ ਸੀ ਮੈਨੂੰ ਲੱਗਦਾ ਨਾ ਇਹ।
ਬਹੁਤ ਘੱਟ। ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਹੈ ਵੀਰੇ?
ਇਹ ਵੀਰੇ ਆਪਣਾ ਰੇਟ ਹੈਗਾ ਇੱਕੋ ਹੀ ਰੇਟ, ਪੰਜ ਲੱਖ ਅੱਸੀ ਹਜ਼ਾਰ ਰੁਪਏ।
ਪੰਜ ਲੱਖ ਅੱਸੀ ਹਜ਼ਾਰ, ਮਾਣ ਤਾਣ ਮੌਕੇ ਤੇ?
ਮੌਕੇ ਤੇ ਹੋ ਜਾਊਗਾ।
ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਡੇਢ ਲੱਖ ਬਹੁਤ ਆ।
ਹਾਂਜੀ ਹਾਂਜੀ।
ਲੈ ਡੇਢ ਲੱਖ ਰੁਪਇਆ ਲਿਆ ਜੀ, ਬਾਕੀ ਹੋ ਜਾਊਗਾ ਲੋਨ। ਅੱਗੇ ਖੜੀ ਹੈ ਕਰੇਟਾ ਕਾਰ, ਦੱਸਿਓ ਜੀ।
ਇਹ ਹੈਗੀ ਹੈ ਵੀਰੇ ਅਠਾਰਾਂ ਮਾਡਲ ਹੈ, ਪਹਿਲੇ ਨਾਂ ਦੀ ਹੈ, E plus ਹੈ।
ਠੀਕ ਹੈ।
ਚੱਲੀ ਹੈਗੀ ਹੈ ਵੀਰੇ ਉਨਾਸੀ ਹਜ਼ਾਰ ਕਿਲੋਮੀਟਰ।
ਹੂੰ
ਸਾਰਾ ਰਿਕਾਰਡ ਹੈ।
ਠੀਕ ਹੈ।
ਹਾਂਜੀ।
ਅਠਾਰਾਂ ਮਾਡਲ, ਪਹਿਲੇ ਨਾਂ ਦੀ, E ਉਨਾਸੀ ਹਜ਼ਾਰ ਯਾਨੀ ਉਨਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਐਂਡਰੋਇਡ ਪਲੇਅਰ ਲਗਾਇਆ, ਕੰਡੀਸ਼ਨ ਦੀ ਸਾਫ ਸੁਥਰੀ, ਡੀਜ਼ਲ ਕਾਰ।
ਡੀਜ਼ਲ ਕਾਰ ਹੈ ਵੀਰੇ।
ਤੇ ਰੇਟ?
ਰੇਟ ਵੀਰੇ ਇੱਕੋ ਹੀ ਇਹਦਾ, ਅੱਠ ਲੱਖ ਵੀਹ ਹਜ਼ਾਰ ਰੁਪਏ।
ਅੱਠ ਲੱਖ ਵੀਹ ਹਜ਼ਾਰ, ਮੌਕੇ ਤੇ ਮਾਣ ਤਾਣ। ਤੇ ਸਾਢੇ ਛੇ ਦਾ ਲੋਨ ਹੋ ਜਾਊਗਾ ਕਿ ਸੱਤ ਦਾ ਵੀ ਹੋ ਜਾਊਗਾ?
ਸਾਢੇ ਛੇ ਤੋਂ ਪੌਣੇ ਸੱਤ ਦੇ ਵਿੱਚ ਵਿੱਚ ਲੋਨ ਕਰਾ
ਠੀਕ ਹੈ, ਡੇਢ ਪੌਣੇ ਦੋ ਲੱਖ ਰੁਪਇਆ ਲਿਆਇਓ ਡਾਊਨ ਪੇਮੈਂਟ ਦਾ ਜੀ।
ਐਤਕੀ ਆਪਾਂ ਸਪੈਸ਼ਲ ਆਫਰ ਵੀ ਦਿੱਤਾ ਵੀ ਜਿਹੜਾ ਭਰਾ ਆਪਾਂ ਤੋਂ ਦੀਵਾਲੀ ਤੱਕ ਕਾਰ ਲੈ ਕੇ ਜਾਊਗਾ, ਆਪਾਂ ਤੇਲ ਦੀ ਟੈਂਕੀ ਫੁੱਲ ਦੇਵਾਂਗੇ।
ਆਪਣੀ ਵੀਡੀਓ ਪਊਗੀ ਵੀਰੇ ਦੀਵਾਲੀ ਤੋਂ ਬਾਅਦ ਹੀ।
ਅੱਛਾ।
ਠੀਕ ਆ, ਆਪਾਂ ਦੀਵਾਲੀ ਤੱਕ ਨਹੀਂ।
ਹਾਂਜੀ।
ਅੱਜ ਤਰੀਕ ਹੋਊਗੀ, ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਹੈਗੀ ਆ ਤਰੀਕ ਸਤਾਰਾਂ।
ਹਾਂਜੀ ਹਾਂਜੀ।
ਠੀਕ ਆ, ਐ ਮੰਨੋ ਵੀ ਆਹ ਮਹੀਨਾ ਪੂਰਾ ਠੀਕ ਆ, ਆਹ ਮਹੀਨਾ ਬਈ ਐਂਡ ਤੱਕ, ਅਕਤੂਬਰ ਚੱਲ ਰਿਹਾ।
ਦੇ ਦਿਆਂਗੇ ਕੋਈ। ਹਾਂਜੀ ਹਾਂਜੀ।
ਅਕਤੂਬਰ ਦੀ ਲਾਸਟ ਤਰੀਕ ਤੱਕ ਜਿਹੜਾ ਬਾਈ ਗੱਡੀ ਲੈ ਕੇ ਜਾਊਗਾ, ਦੀਵਾਲੀ ਆਫਰ ਦੇ ਵਿੱਚ ਹੀ ਚੱਲੂਗਾ ਹੋਗਾ।
ਹਾਂਜੀ ਹਾਂਜੀ।
ਟੈਂਕੀ ਤੇਲ ਦੀ ਫੁੱਲ?
ਹਾਂਜੀ, ਚਾਹੇ ਡੀਜ਼ਲ ਹੈ, ਚਾਹੇ ਪੈਟਰੋਲ ਹੈ, ਟੈਂਕੀ ਬਿਲਕੁਲ ਫੁੱਲ ਕਰਾ ਕੇ ਦੇਵਾਂਗੇ ਨਾਲ ਵਾਲੇ ਪੰਪ ਤੋਂ।
ਹੋਰ ਕੋਈ ਆਫਰ ਤਾਂ ਨਹੀਂ?
ਨਹੀਂ ਨਹੀਂ, ਆਫਰ ਇੱਕੋ ਹੀ ਹੈ ਜੀ।
ਠੀਕ ਹੈ, ਤੇਲ ਦੀ ਟੈਂਕੀ ਫੁੱਲ ਬਾਈ।
ਹਾਂਜੀ।
ਤੇ ਦੱਸਿਓ ਆਈ ਟਵੰਟੀ ਬਾਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਪਹਿਲੇ ਨਾਂ ਦੀ ਹੈ, ਆਸਤਾ ਆਪਸ਼ਨਲ ਹੈ, ਪੁਸ਼ ਬਟਨ ਸਟਾਰਟ ਹੈ।
ਹੂੰ ਜੀ।
ਚੱਲੀ ਹੈਗੀ ਹੈ ਵੀਰੇ ਇਹ ਅੱਸੀ ਹਜ਼ਾਰ ਕਿਲੋਮੀਟਰ।
ਅੱਸੀ ਹਜ਼ਾਰ ਚੱਲੀ, ਆਸਤਾ ਆਪਸ਼ਨਲ, ਸਾਰਿਆਂ ਨਾਲੋਂ ਟੌਪ, ਪੁਸ਼ ਬਟਨ ਸਟਾਰਟ ਤੇ ਨੈਵੀਗੇਸ਼ਨ ਵਾਲੀ ਗੱਡੀ ਆ ਬਾਈ ਜੀ, ਪ੍ਰੋਜੈਕਟਰ ਲਾਈਟਾਂ ਵੀ ਆ ਜਾਂਦੀਆਂ ਨੇ।
ਹਾਂਜੀ ਵੀਰੇ।
ਡੀਜ਼ਲ ਦੀ ਕਾਰ ਹੈ ਨਾ?
ਡੀਜ਼ਲ ਹੈ ਵੀਰੇ।
ਤੇ ਇਹਦਾ ਰੇਟ?
ਇਹਦਾ ਰੇਟ ਹੈਗਾ ਵੀਰੇ ਇੱਕੋ ਹੀ ਰੇਟ, ਪੰਜ ਲੱਖ ਨੱਬੇ ਹਜ਼ਾਰ।
ਪੰਜ ਲੱਖ ਤੇ ਨੱਬੇ ਹਜ਼ਾਰ।
ਹਾਂਜੀ।
ਲੋਨ ਕਿੰਨੇ ਦਾ, ਸਾਢੇ ਚਾਰ ਦਾ ਹੋਊਗਾ ਕਿ ਪੌਣੇ ਪੰਜ ਦਾ?
ਲੋਨ ਪੌਣੇ ਪੰਜ ਦਾ ਕਰਾ ਦਾਂਗੇ।
ਪੌਣੇ ਪੰਜ ਦਾ।
ਹਾਂਜੀ।
ਸਵਾ ਕੁ ਲੱਖ ਰੁਪਈਆ ਲਿਓ ਬਾਈ ਜੀ। ਅੱਗੇ ਆ ਜਾ ਮਿੱਤਰੋ।
ਅੱਗੇ ਬਾਈ ਜੀ ਗੱਡੀਆਂ ਖੜੀਆਂ ਨੇ ਇਨੋਵਾ। ਇਹ ਸ਼ੇਪ ਦੇ ਵਿੱਚ ਇਨੋਵਾ ਨਹੀਂ ਲੱਭਦੀਆਂ, ਚਿੱਟੀ ਵੀ ਖੜੀ ਆ, ਗੋਲਡਨ ਵੀ ਖੜੀ ਆ। ਇਹਦੇ ਬਾਰੇ ਦੱਸੋ ਵੀਰੇ ਪਹਿਲਾਂ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਪਹਿਲੇ ਨਾਂ ਦੀ ਹੈ।
ਠੀਕ ਹੈ।
ਚੱਲੀ ਪਚਾਸੀ ਹਜ਼ਾਰ ਕਿਲੋਮੀਟਰ ਹੈ, ਸਾਰਾ ਰਿਕਾਰਡ ਹੈ, ਨਾਮ ਪਹਿਲੇ ਹੈ।
ਨਾਂ ਪਹਿਲੇ।
ਹਾਂਜੀ।
ਠੀਕ ਹੈ। ਨੰਬਰ ਪੇਡ
ਸਾਰੀ ਪੇਂਟ ਦੀ ਓਰੀਜਨਲ ਹੈ, ਨੰਬਰ ਨਾਲ ਮਿਲੂਗਾ।
ਠੀਕ ਹੈ ਵੀਰੇ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਨਵਿਆਂ ਵਰਗੇ ਟਾਇਰ ਨੇ। ਅੰਦਰੋਂ ਦਿਖਾ ਦੇ ਬਈ। ਤੇ ਰੇਟ ਕੀ ਹੈ ਵੀਰੇ?
ਰੇਟ ਵੀਰੇ ਇਹਦਾ ਇੱਕੋ ਹੀ ਰੇਟ ਹੈ, ਅੱਠ ਲੱਖ ਤੇ ਚਾਲੀ ਹਜ਼ਾਰ ਰੁਪਏ।
ਅੱਠ ਲੱਖ ਚਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ। ਛੇ ਲੱਖ ਦਾ ਲੋਨ ਹੋ ਜੂ ਮੈਨੂੰ ਲੱਗਦਾ ਇਹਦੇ ਤੇ, ਹਨਾ?
ਛੇ ਲੱਖ ਦਾ ਲੋਨ ਕਰਾ ਦੇ।
ਠੀਕ ਹੈ। ਆ ਚਿੱਟੀ ਬਾਰੇ ਦੱਸੋ।
ਚਿੱਟੀ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ, ਵੀਹ ਵੇਰੀਐਂਟ ਹੈ, ਪਹਿਲੇ ਨਾਂ ਦੀ ਹੈ, ਸਾਰਾ ਰਿਕਾਰਡ ਹੈ, ਇੱਕ ਬਿਆਲੀ ਚੱਲੀ ਹੈ।
ਹੂੰ ਹੂੰ
ਤੇ ਇਹਦੇ ਇੱਕੋ ਹੀ ਰੇਟ ਹੈ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ।
ਸੱਤ ਲੱਖ ਚਾਲੀ ਹਜ਼ਾਰ। ਨੰਬਰ ਇਹਨੂੰ ਵੀ ਸੋਹਣਾ ਲੱਗਿਆ ਹੋਇਆ, ਚੁਰਾਨਵੇਂ ਸੌ ਪੇਡ।
ਹਾਂਜੀ।
ਤੇ ਇਹਦੇ ਵਾਸਤੇ ਡੇਢ ਦੋ ਲੱਖ ਰੁਪਈਆ ਡਾਊਨ ਪੇਮੈਂਟ।
ਹਾਂਜੀ ਹਾਂਜੀ ਭਾਜੀ, ਬਾਕੀ ਲੋਨ ਕਰਾ ਦੇ।
ਬਾਕੀ ਹੋ ਜਾਊਗਾ ਲੋਨ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਹੈ। ਤੇ ਅੱਗੇ ਖੜੀ ਹੈ ਬਾਈ ਜੀ Hyundai ਦੀ ਵੈਨਿਊ ਕਾਰ। ਦੱਸਿਓ ਵੀਰੇ ਵੈਨਿਊ ਬਾਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਇੱਕੀ ਮਾਡਲ ਹੈ, S X variant ਹੈ, ਪਹਿਲੇ ਨਾਂ ਦੀ ਹੈ, ਅਠੱਤਰ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੋਈ ਹੈ ਤੇ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ।
ਹੂੰ ਹੂੰ ਡੀਜ਼ਲ?
Diesel variant.
Diesel ਦੀ ਬਾਈ ਜੀ ਸਨਰੂਫ ਵਾਲੀ ਵੈਨਿਊ, ਕਰੋ ਚੈੱਕ। ਡੀਜ਼ਲ ਦੇ ਵਿੱਚ ਵੈਨਿਊ ਦੀ ਐਵਰੇਜ ਬਹੁਤ ਆ।
ਬਹੁਤ ਵਧੀਆ ਹੈ।
ਵਧੀਆ ਕਾਰ ਆ, ਉੱਚੀ ਖੁੱਲੀ ਡੁੱਲੀ। ਜਿਹੜੇ ਵੀਰ ਕਾਰ ਲੈਣਾ ਚਾਹੁੰਦੇ ਨੇ ਡੀਜ਼ਲ ਦੇ ਵਿੱਚ ਵਧੀਆ ਐਵਰੇਜ ਵਾਲੀ ਵੈਨਿਊ ਕਣੀ ਜਾ ਸਕਦੇ ਹੋ ਬਾਈ ਤੁਸੀਂ। ਰੇਟ ਕੀ ਹੈ?
ਇਹਦਾ ਰੇਟ ਹੈਗਾ ਵੀਰੇ ਨੌਂ ਲੱਖ ਤੇ ਪੰਦਰਾਂ ਹਜ਼ਾਰ ਰੁਪਏ।
ਨੌਂ ਪੰਦਰਾਂ, ਮਾਣ ਤਾਣ ਮੌਕੇ ਤੇ।
ਮਾਣ ਤਾਨ ਕਰ ਦਿਆਂਗੇ।
ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਦੇ ਦਿਓ ਵੀਰੇ ਤੁਸੀਂ ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ ਲਿਆ, ਬਾਕੀ ਹੋ ਜਾਊਗਾ ਲੋਨ ਬਾਈ ਜੀ। ਅੱਗੇ ਖੜੀ ਆ ਸਕਾਰਪੀਓ N ਇਕਤਾਲੀ ਇਕਤਾਲੀ ਪੇਡ ਨੰਬਰ। ਆ ਜਾ ਮਿੱਤਰਾ, ਦਿਖਾ।
ਸਕਾਰਪੀਓ ਹੈਗੀ ਹੈ ਵੀਰੇ ਦੋ ਹਜ਼ਾਰ ਬਾਈ ਮਾਡਲ, Z eight L luxury, four by four manual.
ਅੱਛਾ, four by four manual, top model.
ਹਾਂਜੀ ਹਾਂਜੀ।
Top model, four by four manual.
ਹਾਂਜੀ।
ਮਾਡਲ ਦੋ ਹਜ਼ਾਰ ਬਾਈ, ਓਨਰ ਫਸਟ।
ਓਨਰ ਫਸਟ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੈ।
ਕਰੋ ਜੀ ਚੈੱਕ। ਰੇਟ ਕੀ ਇਹਦਾ?
ਇਹਦਾ ਰੇਟ ਹੈਗਾ ਵੀਰੇ ਇੱਕੋ ਹੀ ਯੈਸ ਨੋ ਦੇ ਵਿੱਚ ਸਾਢੇ ਉੱਨੀ ਲੱਖ ਰੁਪਏ।
ਸਾਢੇ ਉੱਨੀ?
ਹਾਂਜੀ।
ਲਓ ਜੀ, ਸਾਢੇ ਉੱਨੀ ਲੱਖ ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਦੋ ਢਾਈ ਲੱਖ ਰੁਪਈਆ।
ਹਾਂਜੀ ਹਾਂਜੀ।
ਲੈ ਆਇਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ, ਦੱਸਿਓ ਵੀਰੇ ਇਹਦੇ ਬਾਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਇੱਕੀ ਮਾਡਲ ਹੈ, ਪਹਿਲੇ ਨਾਂ ਦੀ ਹੈ, ਚੱਲੀ ਤੀਹ ਹਜ਼ਾਰ ਕਿਲੋਮੀਟਰ ਹੈ, ਸਾਰੀ ਬੰਪਰ ਟੂ ਬੰਪਰ ਓਰੀਜਨਲ ਹੈ।
ਹੂੰ ਪਿੱਛੋਂ ਦਿਖਾ ਦੇ ਨੰਬਰ। ਠੀਕ ਹੈ, ਇੱਕੀ ਮਾਡਲ, ਪਹਿਲੇ ਨਾਂ ਦੀ।
ਹਾਂਜੀ।
ਚੱਲੀ ਕਿੰਨੀ ਕਿਹਾ?
ਤੀਹ ਹਜ਼ਾਰ ਕਿਲੋਮੀਟਰ।
ਸਿਰਫ?
ਸਿਰਫ ਤੇ ਸਿਰਫ ਤੀਹ ਹਜ਼ਾਰ।
S ਗਿਆਰਾਂ।
S ਗਿਆਰਾਂ।
ਕੀ ਬਾਤ ਹੈ। ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਨੇ, ਪਲਾਟੀ ਦੇ ਲਾਏ। ਤੇ ਕਿੰਨੇ ਇੰਚੀ ਹੈ? ਬਾਈ ਇੰਚੀ ਹੈ?
ਬਾਈ ਇੰਚੀ।
ਬਾਈ ਇੰਚੀ ਲਾਏ। ਹਰੇਕ ਬੰਦਾ ਬਾਈ ਹੀ ਮੰਗਦਾ ਹੈ।
ਹਾਂਜੀ।
ਲੈ ਵੀ ਦਿਖਾ ਅੰਦਰੋਂ ਗੱਡੀ ਤੇ ਰੇਟ ਕੀ ਹੈ?
ਸਾਰਾ ਰਿਕਾਰਡ ਹੈ, ਪਹਿਲੇ ਨਾਂ ਦੀ ਹੈ।
ਨੰਬਰ ਕਿੱਥੋਂ ਦਾ ਇਹਦਾ?
ਨੰਬਰ P B ਨੌਂ, ਮਾਡਲ ਵੀ ਇੱਕੀ ਹੈ ਤੇ ਨੰਬਰ ਵੀ ਇੱਕੀ ਹੈ ਇਹਦਾ।
ਅੱਛਾ, ਨੰਬਰ ਵੀ ਇੱਕੀ।
ਉਹ ਵੀ ਨਾਲ ਮਿਲੂ।
ਪੇਡ ਨੰਬਰ ਆ?
ਹਾਂਜੀ, ਪੇਡ ਨੰਬਰ ਹੈ।
ਜ਼ੀਰੋ ਜ਼ੀਰੋ ਇੱਕੀ।
ਜ਼ੀਰੋ ਜ਼ੀਰੋ ਇੱਕੀ।
ਜ਼ੀਰੋ ਜ਼ੀਰੋ ਇੱਕੀ ਕਪੂਰਥਲੇ ਦਾ ਨੰਬਰ।
ਹਾਂਜੀ।
ਠੀਕ ਹੈ।
ਡਿਮਾਂਡ ਹੈਗੀ ਇਹਦੀ ਵੀਰੇ ਸੋਲਾਂ ਲੱਖ ਤੇ ਨੱਬੇ ਹਜ਼ਾਰ ਰੁਪਏ।
ਸੋਲਾਂ ਨੱਬੇ।
ਹਾਂਜੀ।
ਠੀਕ ਹੈ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਅੱਗੇ ਹੀ ਵਗ ਚੱਲ। ਫੋਰਚੂਨਰ ਖੜੇ ਨੇ, ਪੁਰਾਣੀ ਸ਼ੇਪ ਵਾਲਾ ਵੀ ਖੜਾ, ਨਵੀਂ ਸ਼ੇਪ ਵਾਲਾ ਵੀ ਖੜਾ।
ਹਾਂਜੀ।
ਪਹਿਲਾਂ ਤੂੰ ਦੇਖ ਲੈ ਕਿਹੜਾ ਦਿਖਾਈਏ।
ਕਿਹੜਾ ਦਿਖਾਉਣਾ ਪਹਿਲਾਂ? ਆਹਾਂ ਲੈ ਦਿਖਾ ਫਿਰ, ਦੱਸੀ ਵੀਰੇ।
ਇਹ ਹੈਗਾ ਵੀਰੇ ਦੋ ਹਜ਼ਾਰ ਸੋਲਾਂ ਸਤਾਰਾਂ ਮਾਡਲ ਹੈ ਤੇ ਫੋਰ ਬਾਈ ਟੂ ਹੈ, ਆਟੋ ਹੈ, ਪਹਿਲੇ ਦੂਜੇ ਨਾਂ ਦਾ ਹੈ।
ਹੂੰ ਦੂਜੇ ਨਾਂ ਦਾ, ਠੀਕ ਹੈ। ਚੱਲਿਆ ਕਿੰਨਾ ਕਾ?
ਚੱਲਿਆ ਹੈਗਾ ਵੀਰੇ ਇਹ ਇੱਕ ਅੱਸੀ, ਕੰਪਨੀ ਰਿਕਾਰਡ ਹੈ।
ਨੰਬਰ ਪੰਜਾਬ ਦਾ ਨਾ?
ਨੰਬਰ ਪੰਜਾਬ ਪੀ ਵੀ ਚਾਰ।
ਪੀ ਵੀ ਜ਼ੀਰੋ ਚਾਰ, ਫਰੀਦਕੋਟ ਦਾ ਨੰਬਰ।
ਹਾਂਜੀ।
ਠੀਕ ਹੈ ਵੀਰੇ, ਤੇ ਰੇਟ ਕੀ ਹੈ?
ਰੇਟ ਵੀਰੇ ਦਾ ਚੌਵੀ ਲੱਖ ਰੁਪਏ।
ਚੌਵੀ ਡਿਮਾਂਡ, ਮੌਕੇ ਤੇ ਮਾਣ ਤਾਨ ਹਨਾ?
ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਬਈ ਗੱਡੀਆਂ ਥੋੜੀਆਂ ਭੀੜ 'ਚ ਖੜੀਆਂ ਨੇ, ਗੱਡੀਆਂ ਦੇ ਨੰਬਰ ਨਹੀਂ ਦਿਖ ਰਹੇ, ਤਾਂ ਹੀ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ। ਆਹ ਫੋਰਚੂਨਰ ਬਾਰੇ ਦੱਸਿਓ।
ਇਹ ਹੈਗਾ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਸੈਕਿੰਡ ਓਨਰ ਹੈ।
ਠੀਕ ਹੈ।
ਤੇ ਚੱਲਿਆ ਹੈਗਾ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ, ਠੀਕ ਹੈ।
ਫੋਰ ਬਾਈ ਟੂ ਆਟੋ, ਦੂਜੇ ਨਾਂ ਦਾ।
ਠੀਕ ਹੈ।
ਹਾਂਜੀ।
ਤੇ ਰੇਟ?
ਰੇਟ ਵੀਰੇ ਸਾਢੇ ਤੇਰਾਂ।
ਸਾਢੇ ਤੇਰਾਂ ਲੱਖ ਡਿਮਾਂਡ ਆ ਬਾਈ ਜੀ, ਮੌਕੇ ਤੇ ਵਧੀਆ ਮਾਣ ਤਾਨ ਹੋ ਜੂ। ਸੱਤਰ ਮੈਟ, ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਗੱਡੀ ਦੀ। ਤੇ ਇਹਦੇ ਵਾਸਤੇ ਕਿੰਨਾ ਲੋਨ ਕਿੰਨਾ ਕਰਾ ਦੋਗੇ?
ਨੰਬਰ ਇਹਦਾ ਵੀ ਪੇਡ ਹੈ ਵੀਰੇ, ਗਿਆਰਾਂ ਸੌ ਨੰਬਰ ਹੈ ਇਹਦਾ ਵੀ।
ਗਿਆਰਾਂ ਸੌ?
ਹਾਂਜੀ।
ਪੰਜਾਬ ਨੰਬਰ ਦੀ ਗੱਡੀ।
ਪੀ ਵੀ ਜ਼ੀਰੋ ਤਿੰਨ।
ਬਠਿੰਡਾ ਲੋਕਲ, ਠੀਕ ਹੈ। ਡਾਊਨ ਪੇਮੈਂਟ ਦੱਸੋ ਕਿੰਨੀ ਚਾਹੀਦੀ ਆ?
ਇਹਦੇ ਲਈ ਵੀਰੇ ਤੁਸੀਂ ਲਿਆਇਓ ਢਾਈ ਤੋਂ ਤਿੰਨ ਲੱਖ ਰੁਪਏ।
ਢਾਈ ਤੋਂ ਤਿੰਨ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ। ਵਧੀਆ ਫੋਰਚੂਨਰ ਆ। ਅੱਗੇ ਆ ਗਈ ਬਾਈ ਜੀ ਆਈ ਟੈਨ ਗ੍ਰੈਂਡ ਨਿਓਸ, ਦੱਸਿਓ ਵੀਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਚੌਵੀ ਮਾਡਲ ਹੈ, ਸਪੋਰਟਸ ਆਪਸ਼ਨਲ, ਪਹਿਲੇ ਨਾਂ ਦੀ, ਆਟੋਮੈਟਿਕ। ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਐਕਸਟਰਾ ਲਾਈਟਰ ਬੜੇ ਸੋਹਣੇ ਪਏ ਹੋਏ ਨੇ।
ਪਹਿਲੇ ਨਾਂ ਦੀ। ਹਾਂਜੀ।
ਲੈ ਮਿੱਤਰਾ, ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ, ਪਿੱਛੋਂ ਵੀ ਦਿਖਾ ਦੀ ਗੱਡੀ। ਪਹਿਲੇ ਨਾਂ ਦੀ, ਚੌਵੀ ਮਾਡਲ, ਅੱਗੇ ਸਿਰਫ ਗਿਆਰਾਂ ਹਜ਼ਾਰ ਚੱਲੀ, ਕੰਡੀਸ਼ਨ ਦੀ ਬਹੁਤ ਵਧੀਆ, ਆਟੋਮੈਟਿਕ ਗੀਅਰ ਦੇ ਵਿੱਚ ਗੱਡੀ ਹੈ। ਆਟੋਮੈਟਿਕ ਗੱਡੀਆਂ ਬਾਈ ਬਹੁਤ ਘੱਟ ਮਿਲਦੀਆਂ ਨੇ, ਛੋਟੀਆਂ ਖਾਸ ਕਰਕੇ। ਤੇ ਜਿਹੜੇ ਵੀਰ ਨੂੰ ਚਾਹੀਦੀ ਹੈ ਕਰ ਲਿਓ ਕਾਲ। ਰੇਟ ਦੱਸਿਓ।
ਇਹਦਾ ਰੇਟ ਹੈਗਾ ਵੀਰੇ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ।
ਛੇ ਨੱਬੇ?
ਹਾਂਜੀ।
ਇੱਕ ਨੱਬੇ ਡਾਊਨ ਪੇਮੈਂਟ ਦੇ ਦਈਏ, ਬਹੁਤਾ?
ਬਹੁਤ ਹੈ ਜੀ।
ਠੀਕ ਹੈ।
ਕਰਾ ਦਾਂਗੇ ਬਾਕੀ।
ਤੇ ਅੱਗੇ ਆ ਗਈ ਸਵਿਫਟ, ਦੱਸਿਓ ਵੀਰੇ ਇਹਦੇ ਬਾਰੇ।
ਸਵਿਫਟ ਹੈਗੀ ਹੈ ਵੀਰੇ, ਪੈਟਰੋਲ ਦੇ ਵਿੱਚ ਹੈ, ਪਹਿਲੇ ਨਾਂ ਦੀ ਹੈ, ਪੁਸ਼ ਬਟਨ ਸਟਾਰਟ, Z X I, ਚੱਲੀ ਪਚਾਸੀ ਹਜ਼ਾਰ ਕਿਲੋਮੀਟਰ ਹੈ, ਨੰਬਰ ਬਠਿੰਡੇ ਦਾ ਹੈ, ਦੋ ਹਜ਼ਾਰ ਪੰਦਰਾਂ ਮਾਡਲ।
ਹੂੰ ਪੰਦਰਾਂ ਮਾਡਲ, ਪਹਿਲੇ ਨਾਂ ਦੀ, Z X I petrol the top model ਗੱਡੀ।
ਟੌਪ ਮਾਡਲ, ਹਾਂਜੀ।
ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ। ਸੀਟ ਕਵਰ ਫਟਿਆ ਹੋਇਆ, ਪਵਾ ਕੇ ਦਵਾਂਗੇ?
ਪਵਾ ਦਿਆਂਗੇ।
ਸੀਟ ਕਵਰ ਨਵਾਂ ਪਵਾ ਦੋਗੇ ਬਾਈ, ਕਹਿੰਦਾ ਚੱਕ ਦਾਂਗੇ ਫੱਟੇ।
ਨੰਬਰ ਇਹਦਾ ਵੀ ਪੇਡ ਹੈ ਸਤਾਸੀ ਸੌ।
ਸਤਾਸੀ ਸੌ?
ਹਾਂਜੀ।
ਬੜੇ ਪੇਡ ਨੰਬਰ ਹੈ।
ਹਾਂਜੀ ਹਾਂਜੀ।
ਤੇ ਰੇਟ ਕੀ ਆ?
ਇਹਦਾ ਰੇਟ ਵੀਰੇ ਇੱਕੋ ਹੀ ਰੇਟ ਹੈ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ।
ਚਾਰ ਲੱਖ ਸੱਤਰ ਹਜ਼ਾਰ, ਮਾਣ ਤਾਨ ਥੋੜਾ ਮੌਕੇ ਤੇ ਕਰਾ ਦਾਂਗੇ। ਯੋਕੋਹਾਮਾ ਅਰਥ ਵਨ, ਵਧੀਆ ਮਹਿੰਗੇ ਟਾਇਰ ਪਏ ਨੇ ਬਾਈ ਜੀ, ਨਵੇਂ ਵਰਗੇ।
ਚਾਰੋਂ ਟਾਇਰ ਨਵੇਂ ਹੈ ਜੀ ਇਹਦੇ।
ਹੂੰ, ਨਵੇਂ ਟਾਇਰ। ਤੇ ਆਹ ਗੱਡੀ?
ਇਹ ਵੀ ਵੀਰੇ ਆਟੋਮੈਟਿਕ ਦੇ ਵਿੱਚ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਪਹਿਲੇ ਨਾਂ ਦੀ ਹੈ ਤੇ ਚੱਲੀ ਇਹ ਵੀ ਸਤਾਰਾਂ ਹਜ਼ਾਰ ਕਿਲੋਮੀਟਰ ਹੈ, ਓਨਰ ਫਸਟ ਹੈ।
ਹੂੰ ਕਿਹੜੀ ਹੈ, V X I ਆ?
V X I automatic.
Swift V X I automatic, ਤੇਈ ਮਾਡਲ, ਚੱਲੀ ਬਹੁਤ ਥੋੜੀ ਆ, ਅੰਦਰੋਂ ਕਰੋ ਚੈੱਕ।
ਹਾਂਜੀ।
ਸਾਫ ਸੁਥਰੀ। ਤੇ ਰੇਟ?
ਰੇਟ ਵੀਰੇ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ।
ਛੇ ਲੱਖ ਨੱਬੇ ਹਜ਼ਾਰ ਡਿਮਾਂਡ ਆ ਬਾਈ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਡੇਢ ਲੱਖ ਰੁਪਇਆ ਡਾਊਨ ਪੇਮੈਂਟ।
ਹਾਂਜੀ ਹਾਂਜੀ।
ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸਿਓ ਵੀਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਪਹਿਲੇ ਨਾਂ ਦੀ ਹੈ।
ਹੂੰ ਠੀਕ ਹੈ।
ਇੱਕ ਲੱਖ ਚੱਲੀ ਹੋਈ ਹੈ।
ਹੂੰ V D I diesel the, P B ਪੈਂਹਠ ਮੋਹਾਲੀ ਦਾ ਨੰਬਰ ਆ।
V D I ਹੈ।
ਕੰਡੀਸ਼ਨ ਦੀ ਸਾਫ ਸੁਥਰੀ ਆ ਬਾਈ, ਗੱਡੀ ਲੌਕ ਆ, ਅੰਦਰੋਂ ਵੀ ਵਧੀਆ ਕੰਡੀਸ਼ਨ ਦੀ ਕਾਰ ਆ। ਤੇ ਦੋਨੇ ਸਾਈਡਾਂ ਦਿਖਾ ਦੇ ਬਾਈ ਘੁੰਮ ਕੇ। ਤੇ ਗੱਡੀ ਦਾ ਰੇਟ ਕੀ ਹੈ?
ਰੇਟ ਹੈਗਾ ਵੀਰੇ ਇਹਦਾ ਚਾਰ ਲੱਖ ਸੱਠ ਹਜ਼ਾਰ ਰੁਪਏ।
ਚਾਰ ਲੱਖ ਸੱਠ ਹਜ਼ਾਰ, ਮੌਕੇ ਤੇ ਕਰਾ ਦਾਂਗੇ ਮਾਣ ਤਾਨ। ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਦੇ ਦਿਓ ਵੀਰੇ ਡੇਢ ਲੱਖ।
ਡੇਢ ਲੱਖ ਰੁਪਈਆ, ਠੀਕ ਹੈ। ਅੱਗੇ ਗੱਡੀ ਆ ਗਈ ਬਰੀਓ।
ਹਾਂਜੀ, ਬਰੀਓ।
ਹੋਂਡਾ ਦੀ ਬਰੀਓ, ਮਾਡਲ ਕਿੰਨਾ?
ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ।
ਹੂੰ
ਦੂਜੇ ਨਾਂ ਦੀ ਹੈ, ਚੱਲੀ ਪੈਂਹਠ ਹਜ਼ਾਰ ਹੈ।
ਨੰਬਰ ਸੋਹਣਾ।
ਹਾਂਜੀ, ਨੰਬਰ ਸੋਹਣਾ ਹੈਗਾ।
ਠੀਕ ਹੈ। ਕੰਡੀਸ਼ਨ ਦੀ ਸਾਫ ਸੁਥਰੀ ਆ ਬਈ ਗੱਡੀ, ਪੈਟਰੋਲ ਦੀ ਕਾਰ ਆ?
ਪੈਟਰੋਲ ਹੈ ਵੀਰੇ।
ਠੀਕ ਹੈ। ਚੱਲੀ ਕਿੰਨੀ ਕਿਹਾ?
ਚੱਲੀ ਪੈਂਹਠ ਹਜ਼ਾਰ।
ਕਰੋ ਜੀ ਚੈੱਕ।
ਸੈਕਿੰਡ ਓਨਰ ਹੈ।
ਰੇਟ ਕੀ ਹੈ?
ਰੇਟ ਹੈਗਾ ਵੀਰੇ ਇਹਦਾ ਦੋ ਲੱਖ ਸੱਠ ਹਜ਼ਾਰ ਰੁਪਏ।
ਦੋ ਲੱਖ ਸੱਠ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ, ਛੋਟੀ ਜੀ ਡਾਊਨ ਪੇਮੈਂਟ ਲਾਇਓ, ਬਾਕੀ ਹੋ ਜੂਗਾ ਲੋਨ। ਅੱਗੇ ਆ ਗਈ ਹੋਂਡਾ ਦੀ ਅਮੇਜ, ਇਹ ਡੀਜ਼ਲ ਦੀ ਹੈ?
ਇਹ ਡੀਜ਼ਲ ਦੀ ਹੈ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ ਹੈ।
ਠੀਕ ਹੈ।
ਸੈਕਿੰਡ ਓਨਰ ਹੈ ਇਹ।
ਠੀਕ ਹੈ।
ਇੱਕ ਲੱਖ ਕਿਲੋਮੀਟਰ ਚੱਲੀ ਹੋਈ ਹੈ।
ਹੂੰ ਵੇਰੀਐਂਟ ਕਿਹੜਾ ਇਹਦਾ?
Variant S M D.
ਠੀਕ ਹੈ ਬਾਈ। ਲਓ ਜੀ, ਅੰਦਰੋਂ ਦੇਖੋ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ, ਡੀਜ਼ਲ ਦੇ ਵਿੱਚ, ਐਵਰੇਜ ਬਹੁਤ ਵਧੀਆ ਬਾਈ ਹੋਂਡਾ ਅਮੇਜ ਦੀ। ਸੀਟ ਕਵਰ ਵੀ ਨਵੇਂ ਪਏ ਨੇ। ਤੇ ਜਿਹੜਾ ਵੀਰ ਡੀਜ਼ਲ ਦੀ ਅਮੇਜ ਲੱਭ ਰਿਹਾ, ਕਰ ਲਿਓ ਕਾਲ। ਰੇਟ ਕੀ ਹੈ ਵੀਰੇ?
ਰੇਟ ਹੈਗਾ ਵੀਰੇ ਇਹਦਾ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ।
ਤਿੰਨ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂਗੀ ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਦਾ ਵੀਰੇ ਇਹਦਾ ਆਹੀ ਹੋਊਗਾ ਸੱਤਰ ਅੱਸੀ ਹਜ਼ਾਰ ਰੁਪਏ, ਬਾਕੀ ਕਰਾ ਦਾਂਗੇ ਲੋਨ।
ਅੱਗੇ ਫੇਰ ਡਿਜ਼ਾਇਰ ਕਾਰ ਆ ਗਈ ਬਾਈ ਜੀ, ਦੱਸਿਓ ਗੱਡੀ ਬਾਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਓਨਰ ਫਸਟ ਹੈ, ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ, V D I ਹੈ।
ਸੋਲਾਂ ਮਾਡਲ, ਪਹਿਲੇ ਨਾਂ ਦੀ, V D I diesel the, condition ਦੀ ਗੱਡੀ ਸਾਫ ਸੁਥਰੀ, ਅੰਦਰੋਂ ਵੀ ਬਾਹਰੋਂ ਵੀ ਗੱਡੀ ਲੌਕ ਆ। ਅੰਦਰੋਂ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਪੂਰਾ ਯਕੀਨ ਕਰਿਓ ਕਿ A one condition ਦੀ ਗੱਡੀ ਆ, ਗੱਡੀ ਨੂੰ ਤੁਸੀਂ ਨਿੰਦ ਨਹੀਂ ਸਕਦੇ।
ਹਾਂਜੀ।
ਤੇ ਵੀਰੇ ਰੇਟ ਕੀ ਹੈ?
ਰੇਟ ਹੈਗਾ ਵੀਰੇ ਇਹਦਾ ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ, ਸਵਾ ਪੰਜ ਲੱਖ ਦੀ।
ਸਵਾ ਪੰਜ ਲੱਖ ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਲੈ ਆਓ ਬਾਈ ਜੀ ਲੱਖ ਰੁਪਈਆ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਸਿਆਜ, ਦੱਸਿਓ ਵੀਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ।
ਹੂੰ
ਓਨਰ ਫਸਟ ਸੈਕਿੰਡ ਹੈ, ਚੱਲੀ ਹੈਗੀ ਇਹ ਅੱਸੀ ਹਜ਼ਾਰ ਕਿਲੋਮੀਟਰ।
ਅੱਸੀ ਹਜ਼ਾਰ ਚੱਲੀ।
ਹਾਂਜੀ।
ਠੀਕ ਹੈ। ਕੰਡੀਸ਼ਨ ਦੀ ਸਾਫ ਸੁਥਰੀ, ਡੀਜ਼ਲ ਦੀ ਕਾਰ ਹੈ ਨਾ?
ਹਾਂਜੀ ਬਾਈ, ਡੀਜ਼ਲ ਦੀ ਹੈ।
ਡੀਜ਼ਲ ਦੀ ਕਾਰ ਹੈ। ਲਓ ਜੀ, ਅੰਦਰੋਂ ਵੀ ਚੈੱਕ ਕਰ ਲਓ, ਸੀਟ ਕਵਰ ਵਧੀਆ ਲੱਗੇ ਹੋਏ ਨੇ ਮਹਿੰਗੇ ਵਾਲੇ, ਕੰਡੀਸ਼ਨ ਦੀ ਸਾਫ ਸੁਥਰੀ ਆ। ਤੇ ਰੇਟ ਕੀ ਵੀਰੇ?
ਰੇਟ ਹੈਗਾ ਵੀਰੇ ਇਹਦਾ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ।
ਸਾਢੇ ਚਾਰ ਲੱਖ ਰੁਪਈਆ ਡਿਮਾਂਡ ਆ।
ਹਾਂਜੀ।
ਤੇ ਨੰਬਰ ਪੰਜਾਬ ਲਾ ਕੇ?
ਨੰਬਰ ਪੰਜਾਬ ਲੱਗ ਗਏ। ਹਾਂਜੀ ਹਾਂਜੀ।
ਲਓ ਜੀ, ਪੰਜਾਬ ਦਾ ਨੰਬਰ ਲੱਗ ਕੇ ਮਿਲੂ, ਤੁਸੀਂ ਨੰਬਰ ਦਾ ਵਹਿਮ ਨਹੀਂ ਕਰਨਾ।
ਹਾਂਜੀ ਹਾਂਜੀ।
ਤੁਹਾਡੇ ਜ਼ਿਲ੍ਹੇ ਦਾ, ਤੁਹਾਡੇ ਏਰੀਆ ਦਾ ਨੰਬਰ।
ਨੰਬਰ ਬਠਿੰਡੇ ਦਾ ਲੱਗ ਗਿਆ।
ਬਠਿੰਡੇ ਦਾ ਲੱਗ ਗਿਆ? ਅੱਛਾ, ਲੱਗ ਚੁੱਕਿਆ ਨੰਬਰ।
ਹਾਂਜੀ ਹਾਂਜੀ।
ਨੰਬਰ ਬਠਿੰਡੇ ਦਾ ਪੀ ਬੀ ਜ਼ੀਰੋ ਤਿੰਨ ਲੱਗ ਚੁੱਕਿਆ, ਜੇ ਬਠਿੰਡੇ ਵਾਲੇ ਵੀਰ ਨੇ ਲੈਣੀ ਆ ਬੜਾ ਫਾਇਦਾ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ
ਬਰੀਜ਼ਾ ਹੈਗੀ ਹੈ ਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ, V D I optional ਹੈ, ਓਨਰ ਇਹ ਵੀ ਸੈਕਿੰਡ ਹੋ ਗਈ, ਨੰਬਰ ਬਠਿੰਡੇ ਦਾ ਇਹਨੂੰ ਲੱਗ ਗਿਆ।
ਇਹਨੂੰ ਵੀ ਲੱਗ ਗਿਆ।
ਹਾਂਜੀ।
ਠੀਕ ਹੈ।
ਪੈਂਹਠ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੋਈ ਹੈ।
ਸਤਾਰਾਂ ਮਾਡਲ V D I optional, diesel ਦੀ ਕਾਰ ਹੈ ਬਾਈ ਜੀ, ਕੰਡੀਸ਼ਨ ਦੀ ਹੈਗੀ ਆ ਵਧੀਆ, ਕਰੋ ਚੈੱਕ।
ਹਾਂਜੀ।
ਤੇ ਰੇਟ ਵੀਰੇ?
ਰੇਟ ਹੈਗੀ ਹੈ ਵੀਰੇ ਦੀ ਛੇ ਲੱਖ ਸੱਤਰ ਹਜ਼ਾਰ ਰੁਪਿਆ ਡਿਮਾਂਡ।
ਛੇ ਸੱਤਰ ਡਿਮਾਂਡ।
ਹਾਂਜੀ।
ਮੌਕੇ ਤੇ ਹੋ ਜੂ ਮਾਣ ਤਾਂ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਵੀਰੇ ਕੋਈ ਆਹੀ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਿਆ ਲੈ।
ਲਓ ਜੀ, ਬਾਕੀ ਹੋ ਜੂਗਾ ਲੋਨ। ਅੱਗੇ ਆ ਗਈ ਬਾਈ ਜੀ ਨਿਸ਼ਾਨ ਦੀ ਟਰੈਨੋ ਕਾਰ, ਦੱਸਿਓ ਵੀਰੇ।
ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਓਨਰ ਫਸਟ ਹੈ।
ਠੀਕ ਹੈ।
ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੈਨੂਅਨ।
ਠੀਕ ਹੈ।
ਟਾਇਰਾਂ ਦੀ ਕੰਡੀਸ਼ਨ ਓਕੇ ਹੈ।
ਇੰਸ਼ੋਰੈਂਸ ਓਕੇ ਹੈ, ਐਨਓਸੀ ਬੰਦੇ ਦੇ ਨਾਮ ਦੀ ਆਪਾਂ ਕਢਾ ਕੇ ਦੇਵਾਂਗੇ।
ਠੀਕ ਹੈ, ਐਨਓਸੀ ਦੇ ਨਾਲ ਗੱਡੀ ਦਵਾਂਗੇ?
ਹਾਂਜੀ, ਇਹ ਐਨਓਸੀ ਦੇ ਨਾਲ ਮਿਲੂ।
ਸੋਲਾਂ ਮਾਡਲ ਟਰੈਨੋ, ਕਰੋ ਜੀ ਚੈੱਕ। ਡੀਜ਼ਲ ਦੇ ਵਿੱਚ ਬਾਈ ਜੀ ਬਹੁਤ ਵਧੀਆ ਕਾਰ ਹੈ, ਸੀਟ ਕਵਰ ਨਵੇਂ ਤੇ ਅੰਦਰੋਂ ਡੈਸ਼ਬੋਰਡ ਸਾਫ ਸੁਥਰਾ, ਵਧੀਆ ਕੰਡੀਸ਼ਨ ਦੀ ਗੱਡੀ। ਤੇ ਰੇਟ ਵੀਰੇ?
ਰੇਟ ਹੈਗਾ ਵੀਰੇ ਇਹਦਾ ਤਿੰਨ ਲੱਖ ਅੱਸੀ ਹਜ਼ਾਰ ਰੁਪਏ।
ਤਿੰਨ ਲੱਖ ਅੱਸੀ ਹਜ਼ਾਰ ਦੀ ਸੋਲਾਂ ਮਾਡਲ ਗੱਡੀ।
ਜੀ ਬਾਈ।
ਠੀਕ ਹੈ, ਤੇ ਅੱਗੇ ਆ ਗਈ ਵੈਂਟੋ ਜ਼ੀਰੋ ਜ਼ੀਰੋ ਨੜਿੰਨਵੇਂ ਪੇਡ ਨੰਬਰ, ਦੱਸੋ ਵੀਰੇ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਹਾਈ ਲਾਈਨ ਹੈ, ਪਹਿਲੇ ਨਾਂ ਦੀ ਹੈ, ਚੱਲੀ ਇੱਕ ਲੱਖ ਪੱਚੀ ਹਜ਼ਾਰ ਹੈ, ਕੰਪਨੀ ਰਿਕਾਰਡ ਹੈ, ਟਾਇਰ ਨਵੇਂ ਹੈ।
ਟਾਇਰ ਨਵੇਂ ਆ।
ਹਾਂਜੀ।
ਠੀਕ ਹੈ ਵੀਰੇ, ਇਹਦਾ ਕੀ ਰੇਟ ਹੈ?
ਇਹਦਾ ਰੇਟ ਹੈਗਾ ਵੀਰੇ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ, ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਇਹਦੇ ਵਾਸਤੇ ਵੀਰੇ ਦੋ ਲੱਖ ਰੁਪਏ ਲਿਆਓ, ਬਾਕੀ ਲੋਨ ਹੋ ਜਾਊ।
ਠੀਕ ਹੈ, ਲਓ ਜੀ ਅੱਗੇ ਆ ਗਈ ਬਾਈ ਜੀ ਆਡੀ। ਜਿਹੜੇ ਵੀਰ ਨਾ ਲਗਜ਼ਰੀ ਕਾਰ ਚਲਾਉਣ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਘੱਟ ਰੇਟ ਦੇ ਵਿੱਚ ਆਡੀ ਗੱਡੀ ਲੈ। A four ਆ ਇਹ?
ਹਾਂਜੀ, A six ਹੈ ਜੀ।
A six, ਠੀਕ ਹੈ।
ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਹੈ, ਬਿਲਕੁਲ ਟੌਪ ਮਾਡਲ ਹੈ, ਚੱਲੀ ਇੱਕ ਲੱਖ ਦੋ ਹਜ਼ਾਰ ਕਿਲੋਮੀਟਰ ਹੈ, ਪੇਂਟ ਦੀ ਲਗਭਗ ਕਾਰ ਸਾਰੀ ਓਰੀਜਨਲ ਹੈ।
ਹੂੰ ਠੀਕ ਹੈ।
ਹਾਂਜੀ,
ਪੇਂਟ ਦੀ ਲਗਭਗ ਸਾਰੀ ਓਰੀਜਨਲ ਆ।
ਹਾਂਜੀ।
ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਲਓ ਜੀ ਕਰੋ ਚੈੱਕ, ਕੰਡੀਸ਼ਨ ਦੀ ਬਿਲਕੁਲ ਵਧੀਆ ਕਾਰ ਹੈ। ਤੇ ਰੇਟ ਵੀਰੇ?
ਰੇਟ ਹੈਗਾ ਵੀਰੇ ਇਹਦਾ ਐਨਓਸੀ ਦੇ ਨਾਲ ਸਾਢੇ ਸੱਤ ਲੱਖ ਰੁਪਏ।
ਐਨਓਸੀ ਦੇ ਨਾਲ ਸਾਢੇ ਸੱਤ ਲੱਖ। ਲਓ ਜੀ ਮੌਕੇ ਤੇ ਤੁਹਾਡਾ ਮਾਨਤਾਨ ਵੀ ਕਰਾ ਦਾਂਗੇ ਮਾੜਾ ਮੋਟਾ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊ। ਤੇ ਇਹਨਾਂ ਕਾਰਾਂ ਦੇ ਵਿੱਚੋਂ ਕੋਈ ਵੀ ਕਾਰ ਲੈਣੀ ਆ ਬਾਈ ਤੁਸੀਂ ਕਾਰ ਟ੍ਰੈਂਡ ਬਠਿੰਡੇ ਆਉਣਾ, ਸਕਰੀਨ ਤੇ ਚੱਲ ਰਹੇ ਨੰਬਰ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।